ਵੀਡੀਓ ਮਾੜੀ ਜਿਹੀ ਧਿਆਨ ਨਾਲ ਸੁਣਿਓ, ਮੁੱਦਾ ਇੱਧਰ ਵੀ ਪੂਰਾ ਤਕੜਾ ਚੱਲ ਰਿਹਾ, ਪੂਰਾ ਘੈਂਟ ਮੁੱਦਾ ਚੱਲ ਰਿਹਾ ਬਹੁਤ ਦਿਨਾਂ ਦਾ।
ਬੁੱਲ ਤੇਰੇ ਤੋਂ ਆਪਦੇ ਸੰਭਾਲੇ ਨਹੀਂ ਜਾਂਦੇ। Hello beautiful people. ਸਾਲੀ ਹੋਈ ਆ ਵੱਡੀ ਕਟਰੀਨਾ ਕੈਫ। ਕਾਲੇ ਗੋਡੇ ਪਏ ਆ ਤੇਰੇ, ਵਨ ਪੀਸ ਪਾ ਪਾ ਕੇ ਲੋਕਾਂ ਨੂੰ ਦਿਖਾਨੀ ਆ, ਪਹਿਲਾਂ ਉਹ ਤਾਂ ਸਾਫ਼ ਕਰ ਲਾ। ਵੀਡੀਓ ਤੇਰੀ ਜਿਹੜੀ ਸ਼ਰੇਆਮ ਵਾਇਰਲ ਹੋਈ ਆ, ਉੱਥੇ ਦੇਖ ਤੇਰਾ ਕਿੱਧਰ ਕਿੱਧਰ ਨੂੰ ਕੀ ਕੀ ਜਾ ਰਿਹਾ। ਸਟ੍ਰੈਚ ਮਾਰਕਸ ਤੇਰੇ ਇੰਨੇ ਪਏ ਪਏ ਆ, ਡੀਪ ਨੈਕ ਪਾ ਕੇ ਦਿਖਾਨੀ ਆ, ਆਂਟੀਆਂ ਤੋਂ ਪਰੇ ਤੇਰਾ ਸਰੀਰ ਹੋਇਆ ਪਿਆ। ਵੱਡੀ ਆਈ। ਤੇਰੀ ਸਕੂਲ ਦੇ ਵਿੱਚ ਵੀਡੀਓ ਵਾਇਰਲ ਹੋਈ, ਦੋ ਸਕੂਲਾਂ ਦੇ ਵਿੱਚੋਂ ਤੈਨੂੰ ਕੱਢਿਆ ਗਿਆ, ਠੀਕ ਹੈ? ਤੇਰੀ ਮੈਮ ਤੱਕ ਤੇਰੀ ਵੀਡੀਓ ਪਹੁੰਚ ਗਈ, ਤੇਰੇ ਸਕੂਲ ਦੇ ਮੁੰਡੇ ਨੇ ਤੇਰੇ ਸਕੂਲ ਦੇ WhatsApp group ਦੇ ਵਿੱਚ ਵੀਡੀਓ ਵਾਇਰਲ ਕੀਤੀ, ਠੀਕ ਹੈ? ਫਿਰ ਉੱਥੋਂ ਤੇਰੇ ਘਰਦਿਆਂ ਨੂੰ ਬੁਲਾ ਕੇ, ਤੇਰੀ ਮਾਂ ਨੂੰ ਬੁਲਾ ਕੇ ਤੁਹਾਡੀ ਬੇਇੱਜ਼ਤੀ ਕਰਕੇ ਤੁਹਾਨੂੰ ਸਕੂਲ ਦੇ ਵਿੱਚੋਂ ਕੱਢਿਆ ਗਿਆ। ਤੂੰ ਤਾਂ ਇੰਨੀ ਬਦਤਮੀਜ਼ ਔਰਤ ਹੈ, ਤੂੰ ਤਾਂ ਆਪਣੀ ਮੈਡਮ ਨੂੰ ਵੀ ਗਾਲਾਂ ਕੱਢੀਆਂ ਸੀ, ਫਿਰ ਉਹਨੇ ਤੇਰਾ ਮੂੰਹ ਚੰਡਿਆ ਸੀਗਾ। ਬਦਤਮੀਜ਼ ਜਨਾਨੀ, ਤੂੰ ਕਿਹਦੀ ਰਿਸਪੈਕਟ ਕਰੇਂਗੀ? ਤੇ ਨਾ ਇੱਕ ਖਸਮ ਤੇਰਾ ਘਰੇ ਆ ਜਾਂਦਾ ਹੈ, ਦੂਜਾ ਤੈਨੂੰ ਲੱਭਣ ਤੁਰ ਜਾਂਦਾ ਹੈ, ਦੂਜੇ ਨਾਲ ਅੰਕਲਾਂ ਨਾਲ ਤੂੰ ਹੋਟਲਾਂ 'ਚ ਵੜੀ ਹੁੰਦੀ ਆ, ਬੜੀ ਤੂੰ ਔਕਾਤ ਵਾਲੀ ਆਈ ਹੈ। ਡੈਸ਼ ਧੋਣ ਦਾ ਤੈਨੂੰ ਚੱਜ ਨਹੀਂ ਹੈਗਾ, ਹਜੇ ਵੱਡੀ ਤੂੰ ਮਾਡਲ ਬਣੀ ਫਿਰਦੀ ਹੈ। ਰੱਖਿਆ ਵੀ ਹੋਇਆ ਨਾਲੇ ਹਜੇ ਤੱਕ ਦਮ, 7 ਸਾਲ ਹੋ ਗਏ, ਤੂੰ ਰੱਖ ਕੇ ਦਿਖਾ। ਤੇਰੀ ਤਾਂ ਲੋਕਾਂ ਨੇ ਸ਼ਰੇਆਮ ਨੰਗੀ ਦੀ ਵੀਡੀਓ ਵਾਇਰਲ ਕਰਤੀ, ਤੇਰੇ ਤੋਂ ਤਾਂ ਨਹੀਂ ਕੁਛ ਪੱਟ ਹੋਇਆ। ਪੱਟੇਂਗੀ ਕਿਵੇਂ? ਕਿਉਂਕਿ ਤੂੰ ਆਪ ਕਾਣੀ ਸੀਗੀ, ਤੂੰ ਆਪ ਵੀਡੀਓ ਬਣਾ ਕੇ ਲੋਕਾਂ ਨੂੰ ਭੇਜੀਆਂ। ਜੇ ਬੰਦਾ ਆਪ ਚੱਜਦਾ ਹੋਊਗਾ, ਉਹੀ ਸਟੈਂਡ ਲਊਗਾ ਆਪਦੇ ਲਈ, ਤੇਰੇ ਵਾਂਗੂ ਨਹੀਂ। ਤੂੰ ਬਸ ਲੋਕਾਂ ਨੂੰ ਕੁੱਤੇ ਵਾਂਗ ਭੌਂਕਣ ਜੋਗੀ ਐ, ਹੋਰ ਕਿਤੇ ਜਾਣ ਦੀ ਤੇਰੀ ਔਕਾਤ ਨਹੀਂ। ਕਮਲ ਨਾਲ ਚੜ੍ਹੀ ਤੁਰੀ ਫਿਰਦੀ ਆ ਬਸ, ਹੋਰ ਕਿਤੇ ਕੱਲੀ ਜਾਣ ਦੀ ਤੇਰੀ ਔਕਾਤ ਹੈ ਨਹੀਂ। ਤੇਰੀ ਮਾਂ ਤੈਨੂੰ ਰੋਕਦੀ ਐ, ਉਹਦੇ ਤਾਂ ਤੂੰ ਵੱਸ 'ਚ ਨਹੀਂ ਹੈਗੀ। ਪਹਿਲਾਂ ਜਦੋਂ ਤੈਨੂੰ ਕੋਈ ਘਰ ਦਾ ਕੋਈ ਰੋਕਦਾ ਸੀਗਾ, ਉਦੋਂ ਤੇਰੀ ਮਾਂ ਤੇਰੇ ਉਹ ਕਰਦੀ ਸੀਗੀ, ਪੱਖ ਪੂਰਦੀ ਸੀਗੀ ਵੀ ਨਹੀਂ, ਮੇਰੀ ਕੁੜੀ ਨੂੰ ਨਹੀਂ ਕਹਿਣਾ, ਕੁੜੀ ਨੂੰ ਨਹੀਂ ਕਹਿਣਾ। ਹੁਣ ਜਦੋਂ ਤੂੰ ਉਹਦੇ ਵੀ ਵੱਸੋਂ ਬਾਹਰ ਹੋ ਗਈ, ਹੁਣ ਤੈਨੂੰ ਕੋਈ ਵੀ ਨਹੀਂ ਸਾਂਭਣ ਵਾਲਾ ਹੈਗਾ। ਹੁਣ ਤੂੰ ਕੀ ਬੋਲਾਂ ਮੈਂ ਹੁਣ।